ਪੌਣੇ ਗਿਆਰਾਂ ਹੋ ਗਏ ਤਾਂ ਇੱਧਰ ਪੈ ਗਿਆ ਸਵੇਰੇ ਸਵੇਰੇ ਭੁਚਾਲ। ਸਮਾਨ ਨਹੀਂ ਲੱਭ ਰਿਹਾ। ਕੀ ਨਹੀਂ ਲੱਭ ਰਿਹਾ ਜੀ?
ਉਹ ਕੱਲ ਪਾਊਚ ਲੈ ਕੇ ਆਏ ਸੀ ਨਾ ਟੌਪ ਦੇ ਇੱਕ, ਉਹ ਪਿਓ ਪਤਾ ਨਹੀਂ ਕਿੱਥੇ ਚਲ ਗਿਆ।
ਆਹੋ, ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਦਾ ਭੁਚਾਲ ਪੈ ਗਿਆ। ਚਲੋ ਬਲੌਗ ਸ਼ੁਰੂ ਕਰੋ।
ਬੱਲੂ ਨੂੰ ਨਹੀਂ ਪਤਾ ਕਿ ਅੰਦਰ ਅੰਦਰ ਹੀ ਤਾਂ ਨਹੀਂ ਹੈਗਾ ਕਿ ਤੁਹਾਡੇ ਕੱਪੜੇ ਕਿਤੇ ਕੋਲ।
ਨਹੀਂ ਨਹੀਂ ਹਾਂ,
ਕਹਿੰਦੀ ਬ੍ਰੈਡ ਬਣਾਉਣੀ ਪੈ ਗਈ ਤਾਂ ਤੁਸੀਂ ਗੁੱਸੇ ਹੋ ਗਏ।
ਕੌਣ?
ਮਨਪ੍ਰੀਤ।
ਕਿਹਨੂੰ ਕਿਹਨੂੰ ਕਹਿੰਦੀ?
ਮੈਨੂੰ ਕਹਿੰਦੀ ਆ, ਕਹਿੰਦੀ ਭਾਂਡੇ ਵੀ ਫਟਾਫਟ ਚੁੱਕ ਦਿੱਤੇ, ਚਾਦਰ ਵੀ ਵਿਛਾ ਲਈ ਤੇ
ਤੇ ਇਹ ਚ ਗੁੱਸੇ ਹੋਣ ਵਾਲੀ ਲੈ ਇੱਧਰ ਦੇਖੋ, ਅੱਖਾਂ ਮਾਰਨ ਡਈ ਮੈਨੂੰ।
ਮੈਂ ਕਿਹਾ ਪੁੱਛ ਲਵਾਂ, ਪੁੱਛ ਲੈਣਾ ਚਾਹੀਦਾ ਹੈ।
ਜਦੋਂ ਬੰਦਾ ਵੇਖ
ਮੰਮੀ ਕਹਿੰਦੀ ਨੱਸ ਤੇ ਮੁੱਕੀ ਮਾਰੂ ਤੇਰੇ ਮੈਂ।
ਉਹ ਨਹੀਂ ਨਹੀਂ, ਤੇ ਨਾਸਾ ਦੇ ਵੀ।
ਮੈਂ ਤਾਂ ਹੀ ਤੁਹਾਨੂੰ ਬਾਜ ਮਾਰੀ, ਮੈਂ ਕਿਹਾ ਆ ਜਾ, ਮੇਰੀ ਨੱਸ ਤੋੜ ਦੇਣੀ।
ਆਹਾ, ਚੱਲ ਬਲੌਗ ਸ਼ੁਰੂ ਕਰ ਫੇ।
ਹਾਂਜੀ ਹਾਂਜੀ, like share.
ਵਿਹਲਾ ਵਾ ਤੇ ਕੰਮ ਕਰ ਲਵੇ ਬੰਦਾ ਤੇ।
Like share comment ਕਰਨਾ ਬੰਦ, ਬਲੌਗ ਐਂਡ ਨਹੀਂ ਕਰਨਾ, ਸ਼ੁਰੂ ਕਰਨਾ ਹੀ।
ਪਹਿਲੇ ਹੀ ਕਰ ਦੋ ਲਾਈਕ ਸ਼ੇਅਰ।
ਚਲੋ ਲਾਈਕ ਸ਼ੇਅਰ ਕਮੈਂਟ ਕਰਕੇ ਸਾਡਾ ਬਲੌਗ ਸ਼ੁਰੂ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlogs 'ਚ। ਹਾਂਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਅੱਜ ਨਾਸ਼ਤਾ ਕਰਦੇ ਹਾਂ, ਬ੍ਰੈਡ ਬਣਾ ਲਈਏ ਸੂਜੀ ਵਾਲੀ।
ਅੱਜ ਮਾਤਾ ਸਾਡੀ ਬਣਾ ਰਹੀ ਹੈ ਜੀ ਸੂਜੀ ਵਾਲੀ ਬ੍ਰੈਡ।
ਮੈਂ ਦੇਖਿਆ ਸਾਡੇ ਵਾਲੇ ਕਮਰੇ 'ਚ।
ਲਓ ਜੀ, ਸੂਜੀ ਵਾਲੀ ਬ੍ਰੈਡ ਹੋਈ ਹੈ ਰੈਡੀ।
ਮੈਂ ਕਿਹਾ ਹੁਣ ਤੁਸੀਂ ਆਏ ਨਹੀਂ, ਮੈਂ ਵਿਹਲੀ ਸੀ, ਮੈਂ ਭਾਂਡੇ ਚੁੱਕ ਦਿੱਤੇ।
ਆਹਾ,
ਮੈਂ ਕਿਹਾ ਮੈਂ ਕਿਹਾ ਚੱਲ ਹੁਣ
ਲਓ ਜੀ, ਇੱਧਰ ਬਣ ਰਹੀ ਹੈ ਸੂਜੀ ਵਾਲੀ ਬ੍ਰੈਡ ਤੇ ਦੁਪਹਿਰੇ ਬਣੇਗੀ ਪਾਉ ਭਾਜੀ। ਪਾਉ ਵੀ ਆ ਗਏ ਆ, ਬ੍ਰੈਡ ਵੀ ਲੈ ਆਂਦੀ ਆ। ਬ੍ਰੈਡ ਤਾਂ ਖੈਰ ਹੁਣ ਲੱਗਣੀ ਆ ਤੇ ਸਬਜ਼ੀਆਂ ਲੈ ਕੇ ਆਉਣੀਆਂ। ਇੱਧਰ ਦੇਖੋ, ਹਜੇ ਤੱਕ ਭੁਚਾਲ ਪਿਆ ਪਿਆ ਜੀ।
ਆ ਦੇਖੋ ਇੱਧਰ ਮਾਜਾ ਲੱਭੀ।
ਹੂੰ, ਆ ਜਾ ਲੱਭੀ।
ਲੱਭੀ ਕਿੱਥੇ? ਵਿੱਚੇ ਹੀ ਪਈ ਉਹਦੇ ਲੱਭੀ।
ਨਹੀਂ ਨਹੀਂ,
ਆਹ ਦੇਖੋ ਇੱਧਰ ਕਿੱਦਾਂ ਭੁਚਾਲ ਪਿਆ ਜੀ। ਇੱਕ ਸੌਸ ਦਾ ਪੈਕਟ ਨਹੀਂ ਲੱਭਣ ਡਿਆ।
ਇਹ ਕਿਸੇ ਦੀ ਨਜ਼ਰ
ਪਾਊਚ ਸੀਗਾ ਵੱਡਾ,
ਆ ਉਹੀ ਸੌਸ ਦਾ ਪੈਕਟ ਨਹੀਂ ਲੱਭਣ ਡਿਆ, ਕਿੱਥੇ ਰੱਖ ਦਿੱਤਾ ਜੀ ਤੇ ਭੁਚਾਲ ਪਿਆ ਪਿਆ। ਅੱਜ ਮੈਂ ਵੱਡਾ ਸੀਗਾ ਪਿਚਕੂ, ਦਸ ਰੁਪਏ ਵਾਲਾ, ਦਸ ਰੁਪਏ ਵਾਲਾ ਪਿਚਕੂ
ਛੋਟਾ ਨਹੀਂ ਸੀਗਾ, ਵੱਡਾ ਸੀਗਾ। ਹੁਣ ਨਿੱਕਾ ਬੜਾ ਸੀਗਾ। ਆਪਾਂ ਇਹ ਕੱਲ ਦੋ ਲਿਆਂਦੇ ਸੀ ਨਾ ਤੁਸੀਂ ਕੱਲ ਤੇ ਪਰਸੋਂ।
ਆ ਦੋ ਲਿਆਇਆ ਟੌਪਸ ਤੇ ਮੈਂ,
ਉਹ ਇੱਕ ਪਲਕ ਨੇ ਖੋਲਿਆ, ਇੱਕ ਨਵਾਂ ਪਿਆ ਹੈ, ਉਹ ਪਤਾ ਨਹੀਂ ਉਹਨੇ ਖੋਲਿਆ ਕਰੇ, ਪਰ ਉਹ ਖਾਲੀ ਤਾਂ ਨਹੀਂ ਸੀ ਹੋਇਆ, ਖਤਮ ਨਹੀਂ ਸੀ ਹੋਇਆ।
ਪਲਕ ਨੇ ਕੱਲ ਮੈਨੂੰ ਆਵਾਜ਼ ਨਹੀਂ ਮਾਰੀ ਸੀ, ਕਹਿੰਦੀ ਦੀਦੀ ਮੈਨੂੰ ਦੇ ਕੇ ਜਾਈਓ ਸੌਸ।
ਸ਼ਾਇਦ ਖਤਮ ਹੋ ਗਿਆ ਹੋਵੇ, ਸੁੱਟ ਦਿੱਤਾ ਹੋਵੇ।
ਸ਼ਾਇਦ।
ਖਤਮ ਤਾਂ ਨਹੀਂ ਹੋਇਆ ਹੋਣਾ ਤੇ।
ਚਲੋ ਜੀ, ਲੈ ਆਓ ਸੂਜੀ ਵਾਲੀ ਬ੍ਰੈਡ ਫਿਰ ਅੰਦਰ ਤੇ ਆਪਾਂ ਕਰਦੇ ਆ ਨਾਸ਼ਤੇ ਨਾਲ ਸ਼ੁਰੂਆਤ। ਤੇ ਹਮੇਸ਼ਾ ਦੀ ਤਰ੍ਹਾਂ ਹਰਮਨ ਨੂੰ ਮਾਰਦੇ ਆ ਆਵਾਜ਼, ਆ ਜਾ ਓਏ ਆ ਜਲਦੀ। ਤੇ ਆਹ ਲੈ ਜੀ, ਰਾਤ ਦਾ ਰੱਖਿਆ ਕਰ ਇਹਦੇ ਲਈ ਪਰਫਿਊਮ। ਤੇ ਚਲੋ ਆਜੋ ਜੀ ਅੰਦਰ ਫਿਰ। ਲਓ ਜੀ, ਬ੍ਰੈਡ ਪਹੁੰਚ ਗਈ ਆ ਸਾਡੀ ਅੰਦਰ ਤੇ ਟੀਵੀ ਲੱਗੇ ਆਪਾਂ ਲਾਉਣ, ਨਾਲ ਦੇਖਾਂਗੇ ਆਪਣਾ ਬਲੌਗ ਤੇ ਨਾਲ ਆਪਾਂ ਕਰਾਂਗੇ ਨਾਸ਼ਤਾ। ਪਹਿਲਾਂ ਮੈਂ ਟੀਵੀ ਲਾ ਲਵਾਂ। ਲਓ ਜੀ, ਹੁਣ ਲੱਗੇ ਆ ਜੀ ਆਪਾਂ। ਆਹ ਅੱਛਾ, ਆਹ ਇੱਕ ਮੈਗੀ ਵਾਲਾ ਆ ਨਾ। ਆਹ ਲਓ ਜੀ,
ਆਹ ਵਧੀਆ ਆ ਟੌਪ
ਹਾਂ, ਆਹ ਵਾਲਾ ਵਧੀਆ ਆ।
ਨਾਸ਼ਤਾ ਕਰਕੇ ਤੇ ਫਿਰ ਆਪਾਂ ਮਿਲਦੇ ਆ ਹੁਣ।
ਜਿਹੜੇ ਨੇ ਰਾਤੀ ਸੌਸ ਦਿੱਤੀ ਸੀ ਨਾ, ਉਹ ਵੀ ਨਹੀਂ ਵਧੀਆ ਸੀ। ਆ ਮੈਗੀ ਵਾਲੀ ਵਾਲੀ ਵਧੀਆ ਹੈ, ਟੌਪਸ ਵਾਲੀ ਵੀ।
ਲਓ ਜੀ, ਆਪਾਂ ਹੋ ਗਏ ਖਾ ਕੇ ਵਿਹਲੇ। ਹਾਂਜੀ, ਕਿੱਦਾਂ ਦੇ ਲੱਗੇ?
ਮੰਮੀ ਨੂੰ ਕਹੋ ਬਹੁਤ ਸਵਾਦ ਆ।
ਹਾਂਜੀ ਮਾਤਾ ਜੀ, ਮੰਮੀ ਹੁਣ ਲੱਗੇ ਖਾਣ।
ਮੰਮੀ, ਬਹੁਤ ਸਵਾਦ ਬਣਾਏ, ਬਹੁਤ ਚਿਰ ਬਾਅਦ ਖਾਦੇ ਤੇ ਇਹ ਕਿਤੇ ਗਰਮੀਆਂ ਦੇ ਖਾਦੇ ਹੋਏ ਆ।
ਬਹੁਤ ਚਿਰ ਬਾਅਦ ਖਾਦੇ ਆ ਇਹ। ਅੱਛਾ, ਇਹ ਹਜਮ ਵੀ ਛੇਤੀ ਹੋ ਜਾਂਦੇ।
ਬਹੁਤ ਟੇਸਟੀ ਲੱਗੇ।
ਬਹੁਤ ਸਵਾਦ ਲੱਗੇ ਹੈ।
ਮਤਲਬ ਮੈਨੂੰ ਫੇਰ ਭੁੱਖ ਲੱਗ ਜਾਣੀ। ਮਤਲਬ ਮੈਨੂੰ ਫੇਰ ਭੁੱਖ।
ਨਹੀਂ ਨਹੀਂ, ਇੰਨੀ ਛੇਤੀ ਵੀ ਨਹੀਂ ਹੁੰਦੇ।
ਮੈਨੂੰ ਭੁੱਖ ਲੱਗ ਜਾਣੀ ਫਿਰ।
ਬਹੁਤ ਟੇਸਟੀ ਲੱਗੇ।
ਹਾਂ, ਸਵਾਦ ਬਹੁਤ ਸੀਗੇ।
ਕਹਿੰਦੀ ਮੈਂ ਦੋ ਹੀ ਪੀਸ ਖਾਣੇ ਆ, ਕਹਿੰਦੀ ਬਸ। ਇਹ ਲੈ ਲਾ ਅੱਧਾ ਕੁ ਹੋਰ।
ਚਲੋ ਠੀਕ ਹੈ ਜੀ, ਹੁਣ ਮਿਲਦੇ ਆ। ਬਲੌਗ ਆਪਣਾ ਦੇਖ ਲਈਏ ਕੱਲ੍ਹ ਵਾਲਾ, ਉਸ ਤੋਂ ਬਾਅਦ ਫਿਰ ਕਰਦੇ ਆ ਬਾਕੀ ਦੇ ਕੰਮ।
ਸਬਜ਼ੀ ਭਾਜੀ ਲਿਆ।
ਉਹ ਸਬਜ਼ੀ ਭਾਜੀ ਮੈਂ ਲਿਆ ਕੇ ਦਿੰਦਾ, ਪਾਉ ਭਾਜੀ ਬੰਨੀ ਦੁਪਹਿਰ ਨੂੰ। ਓਕੇ। ਲਓ ਜੀ, ਕੱਲ ਨਾ ਜਿਹੜਾ ਅਸੀਂ ਬਲੌਗ ਬਣਾਇਆ ਸੀਗਾ, ਬਲੌਗ the and ਕੀਤਾ ਤੇ ਲਾਈਕ ਸ਼ੇਅਰ ਕਮੈਂਟ ਕਰਨਾ। ਮਨਪ੍ਰੀਤ ਨੇ ਬੋਲਿਆ ਸੀ, ਮੈਨੂੰ ਲਾਉਣ ਦਾ ਚੇਤਾ ਭੁੱਲ ਗਿਆ।
ਨਹੀਂ, ਮੈਂ ਹੋਰ ਵੀ ਕੁਝ ਬੋਲੀ ਸੀ ਕਿੰਨਾ ਕੁ, ਉਹ ਤੁਸੀਂ ਲਾਇਆ ਹੀ ਨਹੀਂ ਹੈਗਾ ਯਾਰ, ਬੇਇੱਜ਼ਤੀ ਹੋ ਗਈ।
ਨਹੀਂ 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 ਨਹੀਂ, ਬੇਇੱਜ਼ਤੀ ਨਹੀਂ, ਉਹ ਮੈਨੂੰ ਪਤਾ ਨਹੀਂ ਕਿੱਦਾਂ ਰਹਿ ਗਿਆ ਯਾਰ ਐਤਕੀ, ਇਹ ਸਮਝ ਨਹੀਂ ਲੱਗੀ।
ਅੱਜ ਫੇਰ ਦੁਬਾਰਾ ਬੋਲਣਾ ਪਊਗਾ ਉਹ।
ਆਪਾਂ ਉਹੀ ਲਾ ਦਿਆਂਗੇ ਕੱਲ ਵਾਲਾ ਹੀ,
ਲੈ ਸੂਟ ਸੂਟ ਹੋਰ ਪਾਇਆ ਹੈ।
ਪਤਾ ਲੱਗ ਜਾਣਾ ਕੱਲ ਵਾਲਾ ਲਾਇਆ ਨਾ। ਏਦਾਂ ਕਰਦੇ ਦੋਨੇ ਲਾ ਦਿਆਂਗੇ ਅੱਜ, ਕੱਲ ਵਾਲਾ ਵੀ ਲਾ ਦਿਆਂਗੇ, ਅੱਜ ਵਾਲਾ ਵੀ ਲਾ ਦਿਆਂਗੇ।
ਕੱਲ ਚੇਤਾ ਭੁੱਲ ਗਿਆ ਸੱਚ ਰਾਤਾਂ।
ਆਹੋ ਚਲੋ। ਅੱਛਾ, ਹੁਣ ਚੱਲੀਏ ਬਾਜ਼ਾਰ ਆਪਾਂ ਪਹਿਲਾਂ। ਚਲੋ ਮੈਂ ਮੰਮੀ ਨਾਲ ਬੈਂਕ ਜਾਵਾਂ।
ਨਹੀਂ, ਮੰਮੀ ਨਾਲ ਜਾਣਾ ਨਹੀਂ ਬੈਂਕ? ਪਹਿਲੇ ਸਬਜ਼ੀ ਲਿਆਵਾਂ ਜਾ ਕੇ।
ਲੈ ਆਓ ਜਾ ਕੇ।
ਚਲ ਪਹਿਲਾਂ ਆਪਾਂ ਸਬਜ਼ੀ ਲੈ ਆਈਏ, ਫਿਰ ਮਾੜੇ ਮੰਮਾ ਨਾਲ ਬੈਂਕ ਜਾਣਾ।
ਮੈਂ ਇੱਥੇ ਚੱਲ ਜਾਣਾ, ਮੈਂ ਕੱਪੜੇ ਨੂੰ ਛੋੜ ਲੈਣੇ।
ਹੋਰ ਹੋਰ ਚਲੋ ਠੀਕ,
ਠੀਕ ਹੈ,
ਓਕੇ ਓਕੇ, ਚਲੋ ਓਕੇ ਜੀ, ਚਲੋ ਫਿਰ ਉੱਠੋ, ਫਿਰ ਚੱਲੀਏ।
ਚਲਿਏ ਫਿਰ ਸਬਜ਼ੀ ਲੈਣ। ਚਲੋ ਪਹਿਲਾਂ ਸਬਜ਼ੀ ਲਿਆਈਏ ਜਾ ਕੇ, ਬਾਕੀ ਕੰਮ ਬਾਅਦ ਚੋਂ ਕਰਦੇ ਹਾਂ।
ਚਲੋ ਚੱਲੀਏ ਫਿਰ, ਉੱਠ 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 ਉੱਠ।
ਥੋੜਾ ਸਿਰ ਵਾਹ ਲੈਣਾ।
ਸਾਢੇ ਗਿਆਰਾਂ ਹੋ ਗਏ ਤੇ ਚੱਲੀਏ ਆਪਾਂ ਫਿਰ ਸਬਜ਼ੀ ਲੈਣ। ਉਹ ਆਂਟੀ ਵੀ ਆ ਗਏ ਸਾਡੇ। ਆਂਟੀ, ਹੁਣ ਅਸੀਂ ਚਲੋ ਰੋਜ਼ ਨਾ ਮੈਂ ਬਲੌਗ ਬਣਾਉਣਾ, ਜਦੋਂ ਤੁਸੀਂ ਆਉਂਦੇ ਟਾਈਮ ਦਿਖਾਣਾ ਕਿੰਨੇ ਵਜੇ ਆਉਂਦੇ ਆ ਤੁਸੀਂ। ਜਦੋਂ ਜਿੱਦਾਂ ਤੁਸੀਂ ਮੁੜ ਕੇ ਕਿਹਾ ਨਾ ਮੈਂ ਇੰਨੇ ਵਜੇ ਅਸੀਂ ਮੈਂ ਇੰਨੇ ਵਜੇ ਨਹੀਂ ਆਉਂਦੀ, ਮੈਨੂੰ ਮੈਂ ਟਾਈਮ ਦਿਖਾ ਦਿਆ ਕਰਾਂ ਤੁਹਾਨੂੰ। ਦੇਖ ਲਓ, ਮੈਂ ਕਿਹਾ ਕਿੰਨੇ ਵਜੇ ਆਉਂਦੇ ਤੁਸੀਂ, ਠੀਕ ਨਹੀਂ?
ਠੀਕ।
ਸਬੂਤ ਇਕੱਠਾ ਕੀਤਾ ਜਾਏਗਾ ਹੁਣ ਆਂਟੀ ਦੇ ਆਉਣ ਦਾ।
ਕਰੀ ਨਾ ਇਕੱਠੇ।
ਸਾਡੇ ਕੋਲ ਕੋਈ ਝੂਠ ਨਹੀਂ ਬੋਲ ਸਕਦਾ।
ਹਾਂ, ਆਂਟੀ ਦੇ ਆਉਣ ਦੇ ਸਬੂਤ ਇਕੱਠੇ ਕੀਤੇ ਜਾਣਗੇ ਹੁਣ।
ਤਾਂ ਹੀ ਤਾਂ ਮੈਂ ਕਹਿੰਦੀ ਆ।
ਚਲੋ ਆਏ ਅਸੀਂ। ਮਾਂ ਕਿੱਥੇ? ਉਧਰ। ਚਲੋ ਚੱਲੀਏ ਆਪਾਂ।
ਕਿ- ਕਿੱਥੇ ਉਧਰ?
ਚਲੋ ਆ ਜਾਓ ਫਿਰ ਚੱਲੀਏ। ਟਾਈਮ ਹੋ ਗਿਆ ਸਾਢੇ ਬਾਰਾਂ ਤੇ ਸਫਾਈਆਂ ਵਗੈਰਾ ਹੋ ਗਈਆਂ ਸਾਰੀਆਂ।
ਹੋਰ ਕੀ।
ਆਂਟੀ ਪੀ ਰਹੇ ਚਾਹ ਹੁਣ, ਇੱਧਰ ਪਿਆਜ਼ ਕੱਟ ਹੋ ਰਹੇ ਆ।
ਚਾਹ ਵੀ ਪੀ ਲਈ ਆ।
ਹਾਂਜੀ, ਚੱਲੀਏ ਆਪਾਂ। ਚਲੋ ਆਓ। ਆਇਆ ਮੈਂ ਮੰਮੀ ਨੂੰ ਨਾਲ ਲੈ ਆਵਾਂ, ਮਾੜਾ ਜਿਹਾ ਬੈਂਕ ਦਾ ਕੰਮ ਕਰਾਈਏ ਤੇ ਸਬਜ਼ੀ ਸੁਬਜ਼ੀ ਰੱਖ ਦਿੱਤੀ।
ਹੋਰ ਕੀ, ਸੀਟੀਆਂ ਲਵਾ ਲਈਏ।
ਚਲੋ ਇੱਧਰ ਬੰਦ ਪਾਉ ਵੀ ਆ ਗਏ ਤੇ ਪਲਕ ਨੂੰ ਅੱਜ ਮੈਂ ਲੈ ਜਾਣਾ ਸਕੂਟੀ ਤੇ ਹਨਾ।
ਹੋਰ ਕੀ।
ਚਲੋ, ਉਹ ਅੱਜ ਛੁੱਟੀ ਹੈ ਨਾ ਟਿਊਸ਼ਨ ਤੋਂ ਉਹਨੂੰ।
ਆਹੋ, ਟਿਊਸ਼ਨ ਤੇ ਨਹੀਂ ਜਾਣਾ ਅੱਜ, ਮੈਮ ਨੇ ਛੁੱਟੀ ਕੀਤੀ ਆ।
ਹੂੰ ਚੱਲ ਅਸੀਂ ਆਏ ਬਾਜ਼ਾਰੋਂ ਹੋ ਗਏ ਤਾਂ ਪੀ ਜਾ ਆਂਟੀ।
ਹੋਰ ਪੀ ਲਈ, ਪੀ ਲਈ।
ਚਲੋ ਰੱਖੋ ਫੇ ਭਾਂਡੇ ਅੰਦਰ ਤੇ ਚੱਲੀਏ।
ਚਲੋ ਚਲੋ ਜਲਦੀ
ਆਏ ਮੈਂ ਤੇ ਮੰਮੀ ਚੱਲੇ ਯਾਰ
ਆਏ ਬਈ।
ਜੀ। ਉਹ ਦੇਖਿਓ ਮਾਤਾ, ਸਾਡੀ ਮਾਤਾ ਦੀ ਪੈਨਸ਼ਨ ਲੈ ਕੇ ਆਈ ਤੇ ਮਾਤਾ ਡਿੱਗਦੀ ਫਿਰਦੀ।
ਭਾਰੀ ਹੋ ਗਈ
ਮਾਤਾ ਹਮੇਸ਼ਾ ਹੀ ਜਿਹੜੀ ਲੱਗੀ ਆਏ।
ਮਾਤਾ ਨੂੰ ਅੱਜ ਪਤਾ ਕਿ ਨੋਟ ਦੋ ਦੋ ਸੌ ਦੇ ਦਿੱਤੇ ਉਹਨਾਂ ਨੇ ਸਾਰੇ, ਜਿਆਦੇ ਜਿਆਦੇ ਹੋ ਗਏ ਨੋਟ ਦੋ ਦੋ ਸੌ ਦੇ।
ਪਤਾ ਨਹੀਂ ਕਿਉਂ ਦੋ ਦੋ
ਹਾਂ ਚਲੋ
ਚਲੋ
ਮਰਜ਼ੀ ਆਈ ਹੈ।
ਠੀਕ ਹੈ ਜੀ। ਤੇ ਮੈਨੂੰ ਇੱਕ ਤਾਂ ਘਰੇ ਹੀ ਵੱਜ ਗਿਆ ਅੱਜ, ਮੈਂ ਦੁਕਾਨੇ ਕਦੋਂ ਜਾਊਂਗਾ?
ਔਰ
ਉਹਦੇ ਦੋ ਦੋ ਸੌ ਦੇ ਨੋਟ, ਇੱਕ ਸੌ ਦਾ ਨੋਟ, ਪੰਤਾਲੀ ਸੌ ਰੁਪਈਆ।
ਦੋ ਦੋ ਸੌ, ਇੱਕ ਸੌ ਦਾ।
ਚਲੋ ਠੀਕ ਹੈ ਜੀ, ਤੁਸੀਂ ਬਣਾਓ ਫਿਰ ਮੈਂ ਜਾਣਾ ਦੁਕਾਨੇ ਮਾੜਾ ਜਿਹਾ ਦੇਖ ਹੈਂ।
ਚਲੋ ਵਧੀਆ ਵਧੀਆ। ਮੈਂ ਲੱਗੀ ਸੂਟ ਇੰਟਰਲੌਕ ਕਰਨ ਦੇਣੇ ਆ ਕਿਸੇ ਦੇ,
ਮੈਂ ਤਰਪਾਈ ਕਰਾਂ।
ਹੂੰ ਹੂੰ
ਤੇ ਇਹਨੇ ਪਿਆਜ਼ ਕੱਟਤਾ, ਖਾਲੀ ਸ਼ਿਮਲਾ ਮਿਰਚ ਕੱਟਣੀ ਆ। ਉਹ ਸ਼ਿਮਲਾ ਮਿਰਚ ਮੈਂ ਬਾਅਦ ਚ ਕੱਟ ਲੂੰਗੀ, ਤੁਸੀਂ ਨਾ ਤਰਪਾਈ ਕਰ ਦਿਓ ਬਸ।
ਲਿਓ, ਮੈਂ ਉਹ ਕੱਟ ਪਾਈ ਕਰਾਂ ਮੈਂ।
ਸ਼ਰਟਾਂ ਦੀ ਉਹਨੇ ਇੱਕ ਵਜੇ ਆਣਾ ਲੈਣ।
ਤੇ ਚਲੋ ਫਿਰ ਮੈਂ ਵੀ ਮੈਂ ਵੀ ਜਾਣਾ ਦੁਕਾਨੇ ਹੈ।
ਹਾਂ, ਇੱਕ ਵਜੇ ਆਉਣਾ।
ਓਕੇ, ਮਿਲਦੇ ਆ ਆ ਕੇ ਫਿਰ।
ਪੌਣਾ ਇੱਕ ਹੋ ਗਿਆ। ਪਾਣੀ ਪੂਣੀ ਨਾ, ਪਾਣੀ ਪੀਣਾ ਤੁਸੀਂ ਮੰਮੀ?
ਆ ਜਾਣਾ ਜਲਦੀ ਮੈਂ ਉਦਾਂ। ਨਹੀਂ, ਪਾਣੀ ਕੁਛ ਨਹੀਂ ਪੀਣਾ ਹੁਣ, ਆਇਆ ਮੈਂ
ਲਓ ਜੀ, ਇੱਧਰ ਪੌਣੇ ਦੋ ਹੋ ਚੱਲੇ ਆ ਤੇ ਇੱਧਰ ਮਾਸੀ ਜੀ ਆ ਗਏ ਕਿਚਨ ਦੇ ਵਿੱਚ।
ਹੂੰ
ਹਾਂਜੀ, ਲੱਗ ਰਿਹਾ ਤੜਕਾ।
ਹੋਰ ਕੀ, ਇੱਧਰ ਸਬਜ਼ੀਆਂ ਮੈਸ਼ ਕਰ ਲਈਆਂ ਤੇ ਇੱਧਰ ਸ਼ਿਮਲਾ ਮਿਰਚ ਕੱਟੀ ਹੋਈ ਤੇ ਪਿਆਜ਼ ਭੁੱਜਦਾ ਪਿਆ ਆ, ਬਣਾਉਣੇ ਆ।
ਹਾਂਜੀ, ਠੀਕ ਆ।
ਤੇ ਅੱਜ ਉੱਦਾਂ ਵੀ ਸ਼ਾਮੀ ਅਸੀਂ ਜਾਣਾ ਆ ਕਿਤੇ, ਚਲੋ ਫਿਰ ਨਾਲੇ ਜਾਵਾਂਗੇ ਤੇ ਨਾਲ ਦੱਸਾਂਗੇ ਅਸੀਂ ਕਿੱਥੇ ਜਾਣਾ ਹੈ।
ਪਾਓ ਭਾਜੀ। ਹਾਂ, ਹੋਰ ਆਲੂ ਦਾ ਪਾਓ ਭਾਜੀ ਮਸਾਲਾ, ਹਾਂਜੀ ਹੈਗਾ ਸੀਗਾ।
ਤੇ ਹੈਗਾ ਦੇਖੀ ਇਹਦੀ ਡੇਟ ਕਿੰਨੀ ਆ, ਜੁਲਾਈ ਦੋ ਹਜ਼ਾਰ ਪੱਚੀ ਤੱਕ ਹੈਗੀ ਆ।
ਨਹੀਂ, ਡੇਟ ਨਹੀਂ ਦੇਖੀ। ਹੈਗੀ ਆ ਨਾ, ਚਲੋ ਠੀਕ ਆ।
ਯੈਸ।
ਇੱਧਰ ਨਾਲ ਨਾਲ ਮਾਸੀ ਜੀ ਦੇਖਦੇ ਪਏ ਆਪਣਾ ਫੋਨ,
ਚਲੋ ਬਾਏ। ਵਲੌਗ।
ਵਲੌਗ ਚੱਲਦੇ ਆ। ਤੇ ਚਲੋ ਠੀਕ ਆ, ਮਿਲਦੇ ਆ ਫਿਰ ਹਨਾ।
ਹੋਰ ਹੋਰ ਖਾ ਲਈ।
ਆ ਇੱਧਰ ਪਏ ਆ ਪਾਓ। ਚਲੋ ਠੀਕ ਆ, ਮੈਂ ਦੇਖਦੀ ਆ।
ਫਰਿੱਜ 'ਚ ਦੇਖ, ਨਾਲੇ ਨਿੰਬੂ ਵੀ ਹੈਗੇ ਆ ਨਾ, ਨਿੰਬੂ ਕੱਢ ਕੇ ਲਿਆ।
ਜੀ। ਢਾਈ ਵੱਜ ਗਏ ਆ ਤੇ ਆਪਾਂ ਆ ਗਏ ਘਰੇ ਤੇ ਖੁਸ਼ਬੂ ਆ ਰਹੀ ਆ ਬੜੀ ਵਧੀਆ। ਪਾਉ ਭਾਜੀ ਹਜੇ ਰੈਡੀ ਨਹੀਂ ਹੋਈ। ਚਲੋ ਹਾਂਜੀ, ਕਿੱਧਰ ਜੀ?
ਇੱਕ ਤਾਂ ਨਾ ਸਰਦੀਆਂ ਨੂੰ ਹੱਥਾਂ 'ਤੇ ਧਾਗੇ ਮਾਰ ਲੈਂਦੇ ਆ।
ਹੂੰ, ਪ੍ਰੈਸ ਕਰ ਰਹੇ ਕੱਪੜੇ ਤੇ ਆਪਣੇ ਵੀ ਪ੍ਰੈਸ ਪ੍ਰੂਸ ਪਹਿਲਾਂ ਹੀ ਕਰਕੇ ਰੱਖ ਲਿਓ।
ਹੋਰ ਕੀ ਜ਼ੋਰ ਲੈਣਾ ਨਾ ਉਹਨਾਂ ਨੂੰ। ਹੂੰ
ਆਹ ਮੁੜ ਕੇ ਬੱਤੀ ਬੁੱਤੀ ਚੱਲ ਜਾਵੇ ਨਾ, ਮੁੜ ਕੇ ਜਾਂ ਜਦੋਂ ਖਾਸ ਕਰਕੇ ਜਦੋਂ ਕਿਤੇ ਜਾਣਾ ਹੋਵੇ ਨਾ, ਫਿਰ ਬੱਤੀ ਸਪੈਸ਼ਲ ਚੱਲ ਜਾਂਦੀ ਆ।
ਚੱਲ ਜਵੇ, ਅੱਜ ਮੈਂ ਪਾਣਾ ਹੀ ਭੁੱਲਣ ਦਾ ਕੁੜਤਾ ਹੈ। ਜਾ ਅੱਜ ਮੈਂ ਦੇਖ ਲਿਆ ਬੱਤੀ ਤੋਂ ਕਰ ਦਿੰਦਾ।
ਓਕੇ ਚਲੋ ਠੀਕ ਹੈ ਜੀ, ਠੀਕ ਹੈ, ਫਿਰ ਤਾਂ ਵਧੀਆ। ਹਾਂਜੀ, ਕੀ ਕਰੀ ਜਾਂਦੇ ਜੀ?
ਹਾਂਜੀ, ਹਾਂ ਤਾਂ ਭਾਈ
ਤਰਪਾਈਆਂ ਉਧਰ ਰੀਲਾਂ।
ਹੋਰ
ਚਲੋ ਦੇਖੋ ਰੀਲਾਂ। ਯਾਰ ਮੇਰਾ ਲੱਕ ਨਾ ਉਦਾਂ ਤਾਂ ਸਹੀ ਆ, ਹੁਣ ਰਾਤੀ ਚੁੱਕ ਪੈ ਗਈ ਸੀਗੀ।
ਮੈਂ ਤੁਹਾਡੀ ਉਲਾਮਾ ਬੋਲੀ ਨਹੀਂ।
ਹਾਂ ਪਤਾ ਕੀ ਹੁਣ ਜਿੱਦਾਂ ਨਾ ਅੱਜ ਕਮੇਟੀ ਇਕੱਠੀ ਕਰਨੀ ਸੀਗੀ, ਬਹੁਤ ਜਾਣਿਆਂ ਕੋ ਸਕੂਟਰੀ ਤੇ ਗਿਆ, ਸਕੂਟਰੀ ਤੇ ਗਿਆ ਬਹੁਤ ਜਾਣਿਆਂ ਕੋ ਤੇ ਖਿੱਚ ਫਿਰ ਝਟਕੇ ਜੇ ਲੱਗ ਗਏ।
ਦੇਖੋ ਜੀ, ਅਸੀਂ ਅਸੀਂ ਰਾਤੀ ਨਾ ਬਲੌਗ ਨਹੀਂ ਬਣਾਇਆ ਹੈਗਾ, ਇਹਨਾਂ ਦੇ ਪੈ ਗਈ ਚੁੱਕ ਲੱਤ।
ਬਲੌਕ ਕਰਤਾ ਸੀ ਐਂਡ ਅਪ ਇਸ ਕਰਕੇ ਬਾਅਦ ਚ ਪੈ ਗਈ।
ਆਏ ਹਾਏ, ਇੱਕ ਇੰਨਾ ਤਮਾਸ਼ਾ ਹੋਇਆ ਨਾ, ਮੈਂ ਨਾ ਜਦੋਂ ਇਹਨਾਂ ਨੂੰ ਦੇਖਿਆ ਨਾ ਤੁਰਦਿਆਂ ਨੂੰ, ਓਹੋ ਮੈਨੂੰ ਤਾਂ ਇੰਨਾ ਹਾਸਾ ਆਇਆ, ਇੰਨਾ ਮੈਂ ਤਾਂ ਅੱਧਾ ਘੰਟਾ ਹੱਸਦੀ ਰਹੀ, ਹੱਸ ਹੱਸ ਕੇ ਹੱਸ ਹੱਸ ਕੇ ਅੱਖਾਂ ਚੋਂ ਪਾਣੀ।
ਮੇਰੀ ਜਾਨ ਨਿਕਲੀ ਫਿਰਦੀ, ਤੇਰਾ ਹਾਸਾ ਨਾ ਬੰਦ ਹੋਵੇ।
ਇਹ ਏਦਾਂ ਇਹ ਏਦਾਂ ਕਰਕੇ ਆਏ ਆਏ ਆਏ, ਮੈਂ ਕਿਹਾ ਇਹਨਾਂ ਨੂੰ ਕੀ ਹੋ ਗਿਆ? ਜਦੋਂ ਮੈਂ ਇਹਨਾਂ ਨੂੰ ਤੁਰਦਿਆਂ ਦੇਖਿਆ, ਮੈਨੂੰ ਯਾਰ ਹਾਸਾ ਆਇਆ। ਓਹੋ, ਹਾਸਾ ਹੱਸ ਕੇ ਮੈਨੂੰ ਸਾਹ ਚੜ ਗਿਆ।
ਹਾਂ, ਮੈਨੂੰ
ਇੰਨਾ ਹਾਸੀ। ਰੂਪ ਰੂਬਲ ਕਹਿੰਦੀ, ਮਾਸੀ ਜੀ, ਕਦੀ ਮੈਂ ਤੁਹਾਨੂੰ ਅੱਜ ਤੱਕ ਹੱਸਦੇ ਨਹੀਂ ਦੇਖਿਆ, ਤੁਹਾਨੂੰ ਇੰਨਾ ਹਾਸਾ ਆਇਆ, ਕਹਿੰਦੀ ਹੋਏ।
ਪਰ ਮੈਂ ਜਦੋਂ ਚੁੱਕ ਪਈ ਨਾ, ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਕੰਮ ਬਹੁਤ ਖਰਾਬ ਕਰਨਾ ਇਹਨੇ ਕੱਲ ਦੀ ਦਿਹਾੜੀ। ਮੈਂ ਇਸ ਲਈ ਉਦੋਂ ਹੀ ਗਰਮ ਪੱਟੀ ਬੰਨ ਕੇ, ਦਵਾਈ ਦਵਾਈ ਲਾ ਕੇ ਲੰਮਾ ਪੈ ਗਿਆ।
ਯਾਰ ਮੈਨੂੰ ਠੀਕ ਮੈਨੂੰ ਠੀਕ ਆ। ਤੁਸੀਂ ਮਤਲਬ ਐਦਾਂ ਬੰਦੇ ਨੂੰ ਦੁੱਖ ਹੁੰਦਾ ਜਦੋਂ ਆਪ ਨੂੰ ਪ੍ਰੋਬਲਮ ਹੁੰਦੀ ਪਤਾ, ਪਰ ਮੈਨੂੰ ਤੁਹਾਡਾ ਦੇਖ ਦੇਖ ਕੇ ਮੈਨੂੰ ਇੰਨਾ ਹਾਸਾ ਆਇਆ ਜਦੋਂ ਤੁਸੀਂ ਤੁਰਦੇ ਸੀਗੇ ਨਾ, ਮੈਂ ਮੇਰਾ ਹਾਸਾ ਨਾ ਬੰਦ ਹੋਵੇ। ਮੈਂ ਆਪਣੇ ਆਪ ਮੈਂ ਮਸੀ ਕਿਤੇ ਕੰਟਰੋਲ ਕੀਤਾ।
ਮੈਂ ਉਹੀ ਕਹੀ ਜਾਂਦਾ, ਮੈਂ ਮੇਰੀ ਜਾਨ ਨਿਕਲੀ ਪਈ ਆ, ਤੇਰਾ ਹਾਸਾ ਨਹੀਂ ਬੰਦ ਹੋਣ ਡਿਆ।
ਯਾਰ ਮੈਂ
ਦਵਾਈ ਲਾਉਣ ਲੱਗੇ ਵੀ ਹੱਸੀ ਜਾਂਦੀ ਸੀ। ਚਲੋ ਠੀਕ ਆ ਜੀ। ਆ ਹੁਣ ਇਦਾਂ ਕਰਾ ਕਰਕੇ ਨਾ ਮੇਰੇ ਮਾੜੀ ਦਵਾਈ ਲਾ, ਬਾਰ-ਬਾਰ ਸਕੂਟੀ ਦੇ ਝਟਕੇ ਜਿਹੇ ਲੱਗ ਕੇ ਨਾ ਫੇਰ ਮਾੜਾ ਮਾੜਾ ਦੁਖਣ ਲੱਗ ਪਿਆ ਜੀ। ਉਹਦਾ ਬਹੁਤ ਫਰਕ ਆ, ਠੀਕ ਆ, ਇੰਨਾ ਪਰੇਸ਼ਾਨ ਨਹੀਂ ਹੋਇਆ ਵੈਸੇ ਮੈਂ।
ਚਲੋ ਮੈਂ ਲਾਉਂਦੀ ਹਾਂ।
ਓਕੇ।
ਬੋਲਦੇ ਹੋ ਸਾਫ ਸਾਫ ਖੁਸ਼ਬੂ ਆ ਰਹੀ ਪਾਉ
ਕਿੱਦਾਂ ਕੀ ਸਾਗ ਦੀ ਖੁਸ਼ਬੂ ਹੀ ਆਉਣ ਡਈ ਆ।
ਸਾਗ ਬਣਾਇਆ ਵਾ। ਸਾਗ ਤੋੜ ਕੇ ਹਟੀ।
ਪਾਉ ਭਾਜੀ ਦੀ ਖੁਸ਼ਬੂ ਆ, ਮੈਨੂੰ ਬੱਬੂ ਨਾ ਬਣਾ ਲਓ।
ਲਓ ਜੀ, ਆਪਾਂ ਆ ਗਏ ਘਰੇ। ਅੱਜ ਹੋ ਗਏ ਜੀ ਲੇਟ ਜਾਣ ਲੱਗੇ ਤੇ ਇਸ ਕਰਕੇ ਫਿਰ ਬਲੌਗ ਦਾ ਬਣਾਇਆ ਹੀ ਨਹੀਂ, ਫਟਾਫਟ ਨਿਕਲ ਗਿਆ। ਮੈਂ ਕਿਹਾ ਵੀ ਦੇਖ, ਮੰਮੀ ਤੇਰੀ ਨੇ ਨਹੀਂ ਬਣਾਈ
ਕਹਿੰਦੀ ਦਾਦੀ ਮੈਂ ਤਾਂ ਤਾਂ ਦਾਦੀ ਦੀਆਂ ਗੱਲਾਂ ਵੀ ਸੁਣਨੀਆਂ।
ਇਹ।
ਹਾਂਜੀ।
ਮੈਂ ਕਿਹਾ ਵੀ ਪਾਉ ਭਾਜੀ ਨਹੀਂ ਬਣਾਈ, ਸਬਜ਼ੀ ਨਹੀਂ ਮਿਲੀ, ਬੈਂਗਣ ਚਾਵਲ ਬਣਾਏ ਆ ਤੇਰੀ ਮਾਂ ਨੇ ਅੱਜ।
ਕਿੱਦਾਂ ਚੁਣ ਉਹ ਦਾਦੀ ਕਹਿੰਦੀ ਸਾਗ ਬਣਾਇਆ, ਪਾਪਾ ਕਹਿੰਦੇ ਬੈਂਗਣ ਬਣਾ ਲਿਆ।
ਮੈਂ ਤਾਂ ਹੁਣ ਆਈ ਆ, ਮੈਂ ਤਾਂ ਘਰ ਹੀ ਹੈ ਨਹੀਂ ਸੀਗੀ, ਮੈਂ ਤਾਂ ਹੁਣੇ ਹੀ ਅੰਦਰ ਵੜੀ ਆ।
ਫੇਰ ਆ ਜਾਓ, ਪਾਉ ਭਾਜੀ ਬਣਾਈ, ਮੇਰੀ ਮੰਮੀ ਮੈਨੂੰ ਧੋਖਾ ਨਹੀਂ ਕਰਦੀ।
ਧੋਖਾ ਨਹੀਂ ਕੀਤਾ ਤੇ ਨਾ ਸਬਜ਼ੀ ਨਹੀਂ ਮਿਲੀ।
ਤੁਹਾਡੇ ਵਾਂਗੂ ਥੋੜੀ ਹੈ ਮੇਰੀ ਮੰਮੀ।
ਬੋਲਦੇ ਲੰਬੀ ਲੱਗਦੀ ਆ, ਦੇਖਿਓ ਲੰਬੀ ਹੋ ਗਈ।
ਆਹਾਂ, ਲੰਬੀ ਤਾਂ ਹੋਏ।
ਪੱਲੂ ਦੇਖਦਾ ਕਿੱਥੇ ਤੱਕ ਆਉਂਦੀ ਆ ਪਾਪਾ ਦੇ।
ਆਇਆ ਦੇਖ ਕਿੱਥੇ ਤੱਕ ਆਂਦੀ ਆ ਹੜ। ਆਇਆ
ਸਿੱਧੇ ਖੜਾ।
ਮੇਰੇ ਜਿੱਡੀ ਹੋ ਚੱਲੀ ਆ।
ਇਹ ਦੇਖੋ ਜੀ, ਪੱਲੂ ਹੋ ਚੱਲੀ ਆ ਆਪਣੇ ਪਾਪਾ ਜਿੱਡੀ।
ਪਾਪਾ ਜਿੱਦੀ ਕਿੱਥੇ ਹੋ ਚੱਲੀ ਆ?
ਆ ਹੋ ਜਲਦੀ।
ਪੱਲੂ, ਹਰਮਨ ਨਾਲ ਕਿੱਦਾਂ ਗੱਲ ਕਰਦੀ ਐ? ਏਦਾਂ ਕਰ। ਹਾਂਜੀ ਵੇ, ਕਿੱਦਾਂ?
ਵਧੀਆ ਜੀ।
ਠੀਕ ਆ।
ਹੋਰ ਹੋਰ
ਜਾਇਆ ਏ ਮੰਮੀ?
ਹੋਰ ਜਾਏ।
ਘੁੰਮੀ ਘੁੰਮੀ ਕਰ ਰਿਹਾ।
ਹੋਰ ਕੀ ਕਰੇ।
ਚਲੋ ਠੀਕ ਆ, ਫਿਰ ਮਿਲਦੇ ਆ ਰੋਟੀ ਤੇ।
ਚਾਰ ਵੱਜ ਗਏ ਆ ਤੇ ਆਪਾਂ ਲੱਗੇ ਆ ਜੀ ਹੁਣ ਰੋਟੀ ਪਾਣੀ ਦਾ ਕੰਮ ਕਰਨ। ਆਪਾਂ ਜਾਣਾ ਸੀ ਚਾਰ ਵਜੇ ਜਲੰਧਰ ਤੇ ਚਾਰ ਵਜੇ ਤੱਕ ਰੋਟੀ ਨਹੀਂ ਖਾ ਹੋਈ ਸਾਡੇ ਕੋਲ। ਲਓ ਜੀ, ਪਾਉ ਦੇ ਨਾਲ ਭਾਜੀ।
ਚਲੋ।
ਆ ਜਾਓ ਜੀ, ਲਿਆਓ ਪਾਓ। ਸਾਡੀ ਮੋਟੀ ਬੈਠੀ ਆ ਰੈਡੀ ਪਾਉ ਭਾਜੀ ਖਾਣ ਲਈ। ਦੇਖੋ ਕਿੱਦਾਂ ਰੈਡੀ, ਦੇਖੋ ਕਿੱਦਾਂ ਹੋਈ ਹੈ। इसको यहां से पकड़कर ऐसे उठाया जाए। ਚਲੋ, क्या ਹੈ ਆਪਕੋ?
क्या है आपको?
ਇਦਾਂ ਕਿੱਦਾਂ ਪਈ ਆ ਤੂੰ ਹੈਂ ਕੰਬਲ ਲੈ ਕੇ?
ਯਾਰ ਭੁੱਖ ਲੱਗ ਗਈ।
ਉਹ ਆ ਗਈ ਪਾਉ ਭਾਜੀ, ਚੱਲ ਉੱਠ। ਸਭ ਤੋਂ ਪਹਿਲਾਂ ਤੇਰੀ ਮੱਖਣ ਲੈ ਆਇਆ। ਮੱਖਣ ਉਹ ਟਿੱਕੀਆਂ ਮਿਲੀਆਂ ਨਹੀਂ ਐਤਕੀ ਮੱਖਣ ਦੀਆਂ, ਵੱਡੀਆਂ ਟਿੱਕੀਆਂ ਮਿਲੀਆਂ ਮੱਖਣ ਦੀਆਂ, ਵੱਡੀਆਂ ਟਿੱਕੀਆਂ।
ਹੂੰ। ਅੱਛਾ।
ਉਹ ਇੱਕ ਟਿੱਕੀ ਤਿੰਨਾਂ ਟਿੱਕੀਆਂ ਦੇ ਬਰਾਬਰ ਆ।
ਆਪਕੋ ਜਾਣਾ ਕਿੱਥੇ ਅੱਜ?
ਆਪਾਂ ਅੰਮ੍ਰਿਤਪਾਲ ਕੇ ਉਹਨਾਂ ਦੇ ਕਾਕਾ ਹੋਇਆ, ਉਹ ਦੇਖਣ ਜਾਣਾ।
ਹੈਂ?
ਹਾਂ, ਕਾਕਾ ਹੋਇਆ ਉਹ ਛੇ ਕੁ ਮਹੀਨੇ ਦਾ ਹੋ ਹੀ ਗਿਆ ਹੁਣ, ਸਾਲ ਦਾ ਹੋ ਗਿਆ ਯਾਰ। ਨਹੀਂ, ਛੇ ਛੇ ਸੱਤ ਮਹੀਨੇ ਦਾ ਹੋਇਆ ਅਜੇ। ਉਹ ਪਹਿਲਾਂ ਉੱਧਰ ਸੀ ਨਾ ਬਨਾਰਸ, ਜਿੱਥੇ ਦਾਦੀ ਬਨਾਰਸ ਵਿਆਹ ਨਹੀਂ ਗਈ ਸੀ, ਹਾਂ ਉੱਥੋਂ ਹੁਣ ਉਹ ਜਲੰਧਰ ਆ ਗਏ ਆ। ਤੇ ਹੁਣ ਆਪਾਂ ਫਿਰ ਆਪਾਂ ਉਧਰ ਮਾਮੀ ਆਈ ਸੀ ਘਰੇ, ਲੱਡੂ ਦੇ ਕੇ ਨਹੀਂ ਗਏ, ਫੇਰ ਅੱਜ ਆਪਾਂ ਦੇਖਣ ਜਾਣਾ ਕਾਕਾ। ਹਾਂਜੀ, ਛੇ ਮਹੀਨੇ ਦਾ ਹੋ ਗਿਆ, ਛੇ ਮਹੀਨੇ ਤੋਂ ਉੱਪਰ ਆ, ਅੱਠ ਨੌ ਮਹੀਨੇ ਦਾ ਹੋ ਗਿਆ।
ਅੱਠ ਨੌ ਮਹੀਨੇ ਦਾ ਹੋ ਗਿਆ। ਅਪ੍ਰੈਲ ਮਾਰਚ ਸਾਲ ਦਾ ਹੋ ਜਾਣਾ।
ਅੱਠ ਮਹੀਨੇ ਦਾ ਹੋ ਗਿਆ, ਅੱਠ ਮਹੀਨੇ ਦਾ।
ਹਾਂ ਹਾਂ ਹਾਂ, ਉਹੀ ਮੈਂ ਕਿਹਾ ਛੇ ਮਹੀਨੇ ਦਾ ਪਿੱਛੇ ਪਿੱਛੇ ਜਿਹੇ ਨੇ ਬਰਥਡੇ ਕੇਕ ਕੱਟਿਆ ਸੀ ਛੇ ਮਹੀਨੇ ਦਾ।
ਗਏ ਹੋਏ ਸੀ ਨਾ, ਹੁਣ ਆਇਆ ਕਿਤੋਂ।
ਆ ਗਏ ਸੀ ਨਾ ਪਹਿਲਾਂ, ਛੇ ਮਹੀਨੇ ਦਾ ਬਰਥਡੇ ਕੇਕ ਕੱਟਿਆ ਸੀ ਨਾ ਉਹਨਾਂ ਨੇ। ਚਲੋ ਠੀਕ ਆ ਜੀ, ਲਿਆਓ ਖਾਈਏ ਤੇ ਫਿਰ ਚੱਲੀਏ। ਲਓ ਜੀ, ਮੋਟੀ ਨੂੰ ਤਾਂ ਮਿਲ ਗਿਆ, ਮੋਟੀ ਦੇ ਲਾਪੀ ਸਾਡੀ ਖਾਣ। ਕੈਸੀ ਹੈ?
ਬਹੁਤ
ਆ ਆ ਕਿੱਦਾਂ ਦੀ ਅੱਛੀ ਹੋਈ? ਐਦਾਂ ਹੁੰਦਾ ਕਿ ਐਦਾਂ ਹੁੰਦਾ? ਹਾਂ, ਐਦਾਂ ਹੁੰਦਾ ਅੱਛੀ। ਆਹ ਪਤਾ ਨਹੀਂ ਕੀ ਕਰਦੀ ਸੀਗੀ, ਸੂਈ 'ਚ ਧਾਗਾ ਪਾਉਂਦੀ ਸੀ। ਚਲੋ ਜੀ, ਹਾਂਜੀ, ਇੱਧਰ ਆਈ ਨਹੀਂ ਅਜੇ? ਉਹ ਆ ਗਈ, ਮੇਰੀ ਆ ਗਈ।
ਹਾਂਜੀ।
ਚਲੋ ਠੀਕ ਆ ਜੀ।
ਆਲੋ ਮਾਈ ਮੇਰੀ ਚੱਕ ਦੇ ਮਾਰ ਕੇ ਸੂਟ ਚੱਕ ਕੇ ਨਾ ਉੱਥੇ ਅੰਦਰ ਰੱਖ ਦੇ।
ਆਓ ਮਾਈ ਆ, ਮਾਈ ਦੀ ਵੀ ਆ ਗਈ। ਲਓ ਜੀ, ਸਾਡੀ ਮਾਈ ਦੀ ਵੀ ਆ ਗਈ ਤੇ ਮੇਰੀ ਵੀ ਆ ਗਈ ਆ। ਤੇ ਫੋਨ ਆ ਮੈਂ ਲਾਤਾ ਆਪਣਾ ਚਾਰਜਰ ਚਾਰਜ ਤੇ, ਕਿਉਂਕਿ ਆਪਾਂ ਜਾਣਾ ਜਲੰਧਰ
ਕੁੜੀ ਸਾਡੀ ਕਹਿੰਦੀ ਅਸੀਂ ਮੈਂ ਖਾਣੇ ਨਹੀਂ।
ਆ। ਇਹ ਖਾਂਦੀ ਨਹੀਂ, ਕਹਿੰਦੀ ਮੈਨੂੰ ਸਵਾਦ ਨਹੀਂ ਲੱਗਦੀ ਹੈਗੀ, ਕਹਿੰਦੀ ਮੈਂ ਰੋਟੀ ਖਾਣੀ ਆ। ਚਲੋ ਮਰਜ਼ੀ ਇਹਦੀ। ਚਲੋ ਫੋਨ ਲਾਈਏ ਚਾਰਜ ਤੇ, ਕਿਉਂਕਿ ਜਲੰਧਰ ਜਾਣਾ, ਇਸ ਕਰਕੇ ਬੈਟਰੀ ਚਾਰਜ ਹੋਣੀ ਚਾਹੀਦੀ ਆ। ਹਾਂ ਬਾਜੀ, ਬਹੁਤ ਸਵਾਦ ਬਣਾਈ ਹੈ ਜੀ।
Thank you.
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਪਾਦੀ ਸਵਾਦਿਸ਼ਟ ਸਵਾਦਿਸ਼ਟ ਚੀਜ਼ਾਂ ਖਵਾਉਣ ਲਈ। ਤੇ ਤੁਹਾਨੂੰ ਆਪ ਇਹ ਆਪ ਦੱਸ, ਤੁਹਾਨੂੰ ਆਪ ਕਿੱਦਾਂ ਲੱਗੀ?
ਤੁਹਾਡਾ thank you, ਤੁਸੀਂ ਸਾਨੂੰ ਵਿਆਹ ਕੇ ਲਿਆਏ ਨਾ ਘਰ ਦੇ, ਤਾਂ ਹੀ ਤੁਹਾਨੂੰ ਪਾਈਆਂ। Thank you, thank you. ਜੇ ਨਾ ਆਉਂਦੇ ਫਿਰ ਜੇ ਨਾ ਆਉਂਦੀ ਫਿਰ
ਇਹ ਵੀ ਗੱਲ ਸਹੀ ਆ। ਨਹੀਂ ਨਹੀਂ, ਜੇ ਨਾ ਆਉਂਦੇ ਕਿਸੇ ਹੋਰ ਦੇ ਘਰ ਜਾਂਦੇ, ਉਹਨੂੰ ਖਵਾਉਂਦੇ,
ਤੁਹਾਡੇ ਘਰ ਕੋਈ ਹੋਰ ਆਉਂਦੀ।
ਤੇ ਉਹ ਸਾਨੂੰ ਖਵਾਉਂਦੀ, ਪਤਾ ਨਹੀਂ ਕਿੱਦਾਂ ਦੀ ਖਵਾਉਣੀ ਹੈ ਉਹਨੇ।
ਲੈ, ਮਨਪ੍ਰੀਤ ਤੁਹਾਡੇ ਕਰਮਾਂ 'ਚ ਲਿਖੀ ਸੀ, ਤੁਹਾਡੇ ਹੋਰ ਕਿੱਦਾਂ ਆ ਜਾਂਦੀ?
ਬਸ ਬਸ ਵੀਰੇ,
ਖਵਾਉਂਦੀ ਕਿ ਦਾਦੀ ਖਵਾਉਂਦੀ ਹੈ? ਕੀ ਪਤਾ ਉਹ ਤੁਹਾਨੂੰ ਖਵਾ ਦੀ, ਮੰਮੀ ਨੂੰ ਪਕਾ ਕੇ ਦੇਣੀ ਪੈਣੀ ਸੀਗੀ।
ਆਹਾ ਚਲੋ ਠੀਕ ਹੈ ਜੀ, ਖਾਓ ਫੇਰ ਆਪਾਂ ਚੱਲੀਏ ਯਾਰ, ਲੇਟ ਬਹੁਤ ਹੋ ਜਾਣਾ ਜਲੰਧਰੋਂ ਫਿਰ ਜਾਣ ਨੂੰ ਨਾ। ਟਾਈਮ ਤਾਂ ਸਵਾ ਚਾਰ ਦਾ ਇੱਥੇ ਹੋ ਚੱਲੇ ਆ।
ਕੋਈ ਨਹੀਂ,
ਓਕੇ ਜੀ, ਲਓ ਜੀ ਸਵਾ ਚਾਰ ਹੋ ਗਏ ਆ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਇੱਧਰ ਯਾਰ ਕੁੜੀ ਖਾਣ ਡਈ ਆ, ਇੱਧਰ ਕਹੋ ਕੁੜੀ ਖਾਣ ਡਈ ਅੰਦਰ ਬੈਠੀ। ਤੇ ਆਪਾਂ ਚੱਲੀਏ ਕੋਠੇ,
ਆਪਣੇ ਨਾ ਰੋਟੀ ਖਾ ਕੇ ਕੱਪੜੇ ਕੱਢ ਕੇ ਆਪਣੇ ਤਿਆਰ ਹੋ ਲਓ।
ਆਪ ਤਿਆਰ ਹੋ ਜਾਓ।
ਜੰਪ ਜੰਪ।
ਤੇ ਤੁਸੀਂ ਤਿਆਰ ਤੁਰ ਹੋ ਜਾਓ, ਰੋਟੀ ਰਾਟੀ ਆਪਣੀ ਖਾ ਕੇ ਹੈਂ, ਤੇ ਅਸੀਂ ਕੋਠੋਂ ਕੱਪੜੇ ਲਾਹ ਲਈਏ।
ਫਟਾਫਟ ਲਾ ਲੈ, ਹੋਰ ਕੱਪੜੇ ਲਾ ਲਏ ਕੀ ਪਹਿਲਾਂ ਤਾਂ ਹਾਂ ਸ਼ਾਮਾਂ ਨੂੰ ਮਾਰ ਲਾਂਗੇ ਰਾਤੀ ਆ ਕੇ।
ਚਲ ਆਪਾਂ ਕੱਪੜੇ ਕੁਪੜੇ ਲਾਹ ਗਏ ਆ, ਤੇ ਹਾਂ ਸ਼ਾਮਾਂ ਆ ਕੇ ਮਾਰ ਲਿਓ। ਤੇ ਮੈਨੂੰ ਵੀ ਜਾਣਾ ਪੈਣਾ ਸ਼ਾਮੀ, ਸਾਡੇ ਭਲਵਾਨ ਜੀ ਦਾ ਬਰਥਡੇ ਆ ਅੱਜ। ਤੇ ਕਿਸੇ ਨੂੰ ਚੇਤਾ ਨਹੀਂ ਰਿਹਾ, ਕਿਸੇ ਨੇ ਵਿਸ਼ ਨਹੀਂ ਕੀਤਾ ਤੇ
ਜੀ ਸਾਡਾ ਵਲੌਗ ਦੇਖ ਰਹੇ ਹੋਗੇ, ਹੈਪੀ ਬਰਥਡੇ ਸਰ ਜੀ।
ਤੇ ਨਹੀਂ ਸਾਡੇ ਸਾਰੇ ਸਾਰਿਆਂ ਨੂੰ ਗਾਲਾਂ ਕੱਢਦੇ, ਕਹਿੰਦੇ ਮੇਰਾ ਕਿਸੇ ਚੇਤਾ ਨਹੀਂ ਰਿਹਾ ਹੈਗਾ। ਕਹਿੰਦਾ ਮੈਂ ਸੋਚਿਆ ਵੀ ਚੱਲ ਨਹੀਂ ਚੇਤਾ ਤੇ ਲੋਏ ਲੋਏ ਨਿਕਲ ਜਾਣਾ ਸ਼ਾਮ ਨੂੰ ਆਰਾਮ ਨਾਲ। ਮੈਂ ਕਿਹਾ ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ, ਚੇਤਾ ਆ ਗਿਆ। ਮੈਂ ਕਿਹਾ ਅਸੀਂ ਆ ਰਹੇ ਸ਼ਾਮ ਨੂੰ ਇਕੱਠੇ ਹੋ ਗਏ ਹੁਣ। ਕਹਿੰਦੇ ਕੋਈ ਨਹੀਂ, ਆ ਜਾਓ ਆ ਜਾਓ, ਮੋਸਟ welcome. ਅੱਛਾ ਸਿਖਰ ਆ, ਓਕੇ। ਮੈਂ ਕਿਹਾ ਯਾਰ ਥੱਲੇ ਹੀ ਆ।
ਲਓ ਜੀ, ਕੋਠੋਂ ਲਾ ਕੇ ਲਈਏ ਕੱਪੜੇ। ਇੱਕ ਤਾਂ ਕੋਠੇ ਚੜ੍ਹ ਚੜ੍ਹਦੇ ਸਾਹ ਚੜ ਜਾਂਦਾ ਯਾਰ।
ਭਰਾਵਾ, ਤੁਸੀਂ ਤਾਂ ਪੌੜੀਆਂ ਐਡੀਆਂ ਐਡੀਆਂ ਬਣਾਈਆਂ, ਤੁਹਾਨੂੰ ਨੀ ਪਤਾ ਨੂੰਹਾਂ ਨੇ ਆ ਕੇ ਕਿੱਦਾਂ ਪੌੜੀ ਚੜ੍ਹਨਾ। ਹਾਏ ਹਾਏ। ਸ਼ੁਕਰ ਕਰ ਨੂੰਹਾਂ ਕਿਤੇ ਜ਼ਿਆਦਾ ਮੋਟੀਆਂ ਨਹੀਂ ਹੈਗੀਆਂ।
ਸਹੀ ਗੱਲ ਆ। ਹਾਂ ਜੀ, ਕੱਪੜੇ ਸਾਡੇ ਗਏ। ਪਹਿਲਾਂ ਸਾਹ ਲੈ ਲਓ, ਬਹਿ ਜਾ।
ਹਾਏ, ਮੈਂ ਤਾਂ ਆਂਦੀ ਨੂੰ ਹਾਰਟ ਅਟੈਕ ਹੋ ਜਾਣਾ।
ਐ ਐਵੇਂ ਹਾਰਟ ਅਟੈਕ ਹਾਰਟ ਅਟੈਕ ਨਹੀਂ ਹੁੰਦਾ ਤੈਨੂੰ, ਟੈਨਸ਼ਨ ਨਾ ਲੈ। ਚਲੋ ਜੀ, ਇੱਧਰ ਦੇਖੋ ਜੀ, ਸਾਫ ਸਾਈ ਹੋ ਗਈ ਆ।
ਰੋਟੀ ਖਾ ਕੇ ਆਏ ਆ।
ਆਹ ਰੋਟੀ ਖਾ ਕੇ ਫਿਰ ਉੱਪਰ ਆਣਾ ਤੇ ਸਾਫ ਸਾਈ ਤਾਂ ਹੋਣਾ ਹੀ ਸੀਗਾ। ਚਲੋ ਜੀ, ਕੱਪੜੇ ਕੁਪੜੇ ਲਾਈਏ ਤੇ ਚੱਲੀਏ ਫਿਰ ਥੱਲੇ, ਤੇ ਉਸ ਤੋਂ ਬਾਅਦ ਫਿਰ ਜਲੰਧਰ ਦੀ ਤਿਆਰੀ, ਫਿਰ ਸ਼ਾਮੀ ਰੋਟੀ ਦਾ ਦੇਖਦੇ ਕੀ ਆ ਪ੍ਰੋਗਰਾਮ ਸਾਡਾ।
ਤੇ ਮਿਲਦੇ ਚਲੋ ਫਿਰ ਹੋਰ।
ਹੋਰ ਹੋਰ ਸ਼ਾਇਦ ਮੇਰੇ ਖਿਆਲ 'ਚ ਬਾਹਰ ਹੀ ਲੈ ਜਾਣਾ ਢਾਬੇ ਤੇ ਉਹਨਾਂ ਨੇ।
ਮਿਲਦੇ ਅੱਛਾ,
ਬਾਕੀ ਅਸੀਂ ਰਹਿਣ ਦੇਣਾ, ਮ- ਮਨਾ ਕਰ ਦੇਣਾ ਆ। ਕੇਕ ਕੂਕ ਲਿਆ ਕੇ ਕੱਟ ਲਾਂਗੇ।
ਚਲੋ ਦੇਖਦੇ ਹਾਂ।
ਆ ਚਲੋ ਓਕੇ ਜੀ। ਅਸੀਂ ਆਏ ਆ, ਆ ਮੈਟ ਨਵਾਂ ਲੈ ਕੇ ਆਏ ਸੀਗੇ ਜੀ।
ਪਰ ਮੈਂ ਧੋਤਾ ਇਹ।
ਵਿਛਾਉਣ ਤੋਂ ਪਹਿਲਾਂ ਇੱਕ ਵਾਰੀ ਧੋਤਾ, ਕਿਉਂਕਿ ਅਸੀਂ ਸਾਨੂੰ ਯਕੀਨ ਨਹੀਂ ਹੁੰਦਾ ਹੈਗਾ ਵੀ ਉਹ ਲੋਕਾਂ ਕਈਆਂ ਨੂੰ ਦਿਖਾਇਆ ਹੁੰਦਾ, ਭੁੰਜੇ ਸੁੱਟਿਆ ਹੁੰਦਾ, ਗੰਦਾ ਹੋਇਆ ਹੁੰਦਾ।
ਮੈਂ ਜਦੋਂ ਵੀ ਬਾਜ਼ਾਰੋਂ ਡਬਲ ਬੈੱਡ ਦੀ ਚਾਦਰ ਲੈ ਕੇ ਆਉਣੀ,
ਕੋਈ ਵੀ ਚੀਜ਼ ਆਪਾਂ ਬਾਜ਼ਾਰੋਂ ਲੈ ਕੇ ਆਈਏ, ਪਹਿਲਾਂ ਧੋ ਕੇ ਫੇਰ ਯੂਜ਼ ਕਰੀਦੀ ਆ।
ਮੈਂ ਡਬਲ ਬੈੱਡ ਦੀ ਚਾਦਰ ਪਹਿਲਾਂ ਸਭ ਤੋਂ ਪਹਿਲਾਂ ਧੋਣੀ ਆ, ਧੋ ਕੇ ਚਾਦਰ ਫੇਰ ਵਿਛਾਣੀ ਆ ਬੈੱਡ। ਕੀ ਪਤਾ ਲੋਕਾਂ ਨੂੰ ਦਿਖਾਉਂਦੇ ਦਿਖਾਉਂਦੇ ਪੰਜਾਹ ਵਾਰੀ ਥੱਲੇ ਸੁੱਟਦੇ ਆ ਚਾਦਰਾਂ
ਪੰਜਾਹ ਵਾਰੀ ਥੱਲੇ ਡੇਗਦੀ, ਫਿਰ ਉੱਤੇ ਪੈਰ ਲੈ ਕੇ ਚੜ੍ਹਦੇ ਰਹਿੰਦੇ ਉਦਾਂ ਹੀ ਨੰਗੇ ਬੰਗੇ ਗੰਦੇ ਮੰਦੇ।
ਉੱਪਰ। ਆਪਾਂ ਕਿੰਨੀ ਵਾਰ ਦੇਖਿਆ ਦੁਕਾਨਾਂ ਤੇ, ਭਾਵੇਂ ਸਰਦੀ ਜਿੰਨੀ ਮਰਜ਼ੀ ਹੋਵੇ।
ਆਹੋ ਹਾਂ,
ਮੈਟ ਲੈ ਕੇ ਆਈ ਸੀਗੀ, ਉਹਨਾਂ ਨੇ ਭਾਵੇਂ ਪੈਕੇਟ ਚੋਂ ਕੱਢ ਕੇ ਦਿੱਤਾ, ਪਰ ਮੈਂ ਫੇਰ ਪਹਿਲਾਂ ਧੋਤਾ ਇਹ ਮੈਟ।
ਹੂੰ। ਪਰ ਆਪਾਂ ਧੋ ਕੇ ਫੇਰ ਹੀ ਵਿਛਾਉਣਾ। ਚਲੋ ਚੱਲੀਏ ਹੁਣ, ਲਾ ਲੈ ਕੱਪੜੇ ਸਾਰੇ। ਤੇ ਇਦਾਂ ਕਰ, ਮੈਂ ਟੋਕਰੀ ਚੱਕਦਾ।
ਥੋੜਾ ਥੱਲੇ
ਥੱਲੇ ਵੀ ਹੈਗੇ ਆ?
ਥੱਲੇ ਥੋੜੇ ਜਿਹੇ ਆ।
ਓਕੇ ਓਕੇ, ਫਿਰ ਮੈਂ ਥੱਲੇ ਲੈ ਕੇ ਜਾਣਾ ਤੇ ਤੂੰ ਦਰਵਾਜ਼ਾ ਬੰਦ ਕਰ ਗਿਆ।
ਚਲੋ ਫਿਰ।
ਹਾਂਜੀ ਲਓ ਜੀ, ਕੱਪੜੇ ਆਪਾਂ ਲਾ ਕੇ ਲੈ ਆਏ ਆ ਤੇ ਤੁਸੀਂ ਹੁਣ ਤਿਆਰ ਸ਼ਿਆਰ ਹੋ ਜਾਓ। ਮੈਂ ਮਾੜਾ ਦੁਕਾਨੋਂ ਹੋ ਕੇ ਆਇਆ ਹੈ, ਤੇ ਮੇਰੇ ਆਈ ਨੂੰ ਤਿਆਰ ਹੋ ਜਿਓ। ਤੁਸੀਂ ਵੀ ਸਾਰੇ ਜਣੇ ਤਿਆਰ ਹੋ ਜਿਓ। ਠੀਕ ਆ ਜੀ, ਆਇਆ ਮੈਂ। ਲਓ ਜੀ, ਚਾਰ ਵਜੇ ਤੁਰਨਾ ਸੀ, ਪੰਜ ਵੱਜ ਚੱਲੇ ਆ।
ਬੱਤੀ ਬੰਦ
ਲਓ ਜੀ, ਸਾਰਾ ਹੀ ਖਾ ਲਾ ਫਿਰ, ਕਿਉਂ ਗਿਆ।
ਆਏ ਤਾਂ ਸਾਰਾ ਹੀ ਕੰਮ ਆਉਣਾ ਜ਼ਿਆਦਾ ਜ਼ਿਆਦਾ ਆ।
ਬਹੁਤ ਸਵਾਦ ਟੇਸਟੀ ਆ ਬੇਸਨ ਵੈਸੇ ਪ੍ਰਸ਼ਾਦ।
ਹੂੰ
ਭਾਜੀ, ਰੁਮਾਲ ਦੇ ਦਿਓ।
ਚਲੋ ਆਇਓ ਆਇਓ ਮਹਾਰਾਜ, ਬਾਹਰ ਨਿਕਲੋ। ਚਲੋ ਜੀ, ਆਏ ਧਿਆਨ ਰੱਖੀਏ।
ਹਲਾ
ਓਕੇ
ਕੀ ਹੈ?
ਆਇਓ ਚਲਿਏ। ਹਾਂ, ਬਲੌਗ ਵਿੱਚ ਹੀ ਬਕਵਾਸ ਨਾ ਕਰ, ਫਲਾਨਾ ਕਰ, ਬਲੌਗ ਵਿੱਚ ਹੀ ਬੋਲੀ ਜਾਂਦੇ ਅੱਜ।
ਗੱਡੀ ਉੱਥੇ ਖੜੀ ਹੈ।
ਆਹੋ ਪਹੁੰਚੋ ਪਹੁੰਚੋ, ਸਿਵਲ ਹਸਪੀਟਲ ਖੜੀ ਗੱਡੀ ਬਾਹਰ।
ਮੈਂ ਚੱਲਾਂ। ਮੈਂ ਤਾਂ ਤੁਰਾਂ।
ਹਾਂਜੀ, ਕੀ ਹੋਇਆ?
ਆਈ ਥੋੜੇ ਕਹਿੰਦੀ ਆ, ਮੈਂ ਪੱਲੂ ਨੂੰ ਕਹਿੰਦੀ ਆ।
ਅੱਛਾ ਰੁਮਾਲ। ਹੂੰ, ਪੱਲੂ ਨਹੀਂ ਕਹਿਣ ਦੇ ਮੈਂ ਵੀ।
ਇਹ ਕੀ ਹੋਇਆ?
ਹੂੰ, ਨਿਆਣਿਆਂ ਨੂੰ ਤਾਂ ਕਹਿ ਹੀ ਸਕਦੇ ਆ।
ਐਵੇਂ ਚੱਪਲ।
ਕੱਲ
ਜਦੋਂ ਤੁਸੀਂ ਕਿਹਾ ਹੈ ਨਾ ਏਦਾਂ ਰਹਿਣਾ, ਪਾਪਾ ਨੂੰ ਕਿਹਾ ਆ।
ਮੈਨੂੰ ਐਵੇਂ ਹੀ ਲੱਗਣਾ ਲੱਗਣਾ ਮੈਨੂੰ ਕਿਹਾ ਵਿੱਚੇ ਹੀ ਇਹਦੇ ਹੁਣ ਵੀ ਪਤਾ ਲੱਗ ਗਿਆ। ਚਲੋ ਉਦੋਂ ਲੱਗਾ ਮੈਨੂੰ ਕਿਹਾ, ਆਹ ਹੁਣ ਤਾਂ ਪਤਾ ਲੱਗ ਹੀ ਗਿਆ ਹੋਣਾ ਵੀ ਤੈਨੂੰ ਕਿਹਾ ਆ।
ਨਾਨੀ।
ਚੱਲ।
ਤੰਗ ਬਹੁਤ ਕਰਦੀ ਇਹ।
ਯਾਰ, ਕੀ ਹੈ?
ਚਲੋ ਆਇਓ ਹੁਣ ਚਲੀਏ। ਸਾਡੀ ਆ ਗਈ ਹੈ ਜੀ, ਖੋਲਤਾ ਤੇ ਉਧਰੋਂ ਉਹ ਵੀ ਆ ਗਏ ਆ ਜੀ। ਚਲੋ ਆ ਗਏ ਆ ਸਾਰੇ ਜਾਣੇ ਤੇ ਚਲੋ ਮਿਲਦੇ ਆ ਜੀ ਹੁਣ।
ਇਹ ਨਾ ਮਾਰ, ਹੁਣੇ ਡਿੱਗਣਾ ਵਿੱਚ ਫਸ ਕੇ।
ਠੀਕ ਹੈ ਜੀ, ਆ ਗਏ। ਚਲੋ ਆਓ ਬੈਠੋ, ਚੱਲੀਏ। ਹਾਂਜੀ ਲੋ ਜੀ, ਆਪਾਂ ਪਹੁੰਚ ਗਏ ਆ ਜੀ ਤੇ ਲੱਗੇ ਆ ਗੱਡੀ 'ਚੋਂ ਸਾਰੇ ਉਤਰਨ। ਚਲੋ ਮਿਲਦੇ ਆ ਉੱਪਰ ਚੱਲ ਕੇ ਹੁਣ।
ਸਤਿ ਸ਼੍ਰੀ ਅਕਾਲ ਜੀ। ਬਸ ਬਸ ਬਸ।
ਹਾਂ, ਆਪੇ ਗੱਲ ਬੁਲਾ ਲਿਆ ਕਰ, ਕੋਈ ਨਾ ਕੋਈ।
ਸਤਿ ਸ਼੍ਰੀ ਅਕਾਲ। ਦੂਰੋਂ ਦੂਰੋਂ ਹੀ ਸਹੀ ਹੈ ਜੀ। ਮਿਲੋ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਵਲੌਗ ਆਉਂਦਾ।
ਹੋਰ ਹੋਰ ਅੱਜ ਬਣਨਾ ਵਲੋਗ, ਪੂਰਾ ਵਲੋਗ ਬਣੂਗਾ ਸਾਡਾ। ਮੈਨੂੰ ਇਹ ਨਹੀਂ ਇਹ ਮੈਨੂੰ ਇਹ ਨਹੀਂ ਸਮਝ ਕਿੱਧਰ ਦੀ ਬਣਾਵਾਂ, ਮੋਹਰੇ ਖੜੀ।
ਬੱਚੇ ਆਏ ਹੋਏ, ਹੋਰ ਬੱਚਿਆਂ ਨੇ ਆਣਾ ਹੀ ਆ।
ਟਿਊਸ਼ਨ ਟਿਊਸ਼ਨ ਵਾਲੇ, Okay okay okay.
ਆਏ ਤੇ ਟਿਊਸ਼ਨ।
ਪੀਓ ਪਾਣੀ ਪੀਓ ਜੀ। ਹੈਲੋ, ਇੱਧਰ
ਇਹ ਸੀ ਓਏ, ਕੀ ਹੋਇਆ ਜੀ? ਕੀ ਹੋਇਆ? ਰੋਣਾ ਨਹੀਂ।
ਉਹ ਦੇਖਦਾ।
ਆਜੋ। ਓਏ ਹੋ, ਸੁੱਤਾ ਉੱਠ ਕੇ ਆਇਆ ਵਿਚਾਰਾ, ਰੋ ਪਿਆ ਵਾ।
ਆ ਜਾ।
ਓਏ ਹੋਏ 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 ਹੋਏ, ਕੀ ਹੋਇਆ ਪੁੱਤ, ਕੀ ਹੋਇਆ?
ਕੀ ਹੋਇਆ ਜੀ? ਓਏ, ਕੌਣ ਆ ਗਏ?
ਆ ਆ ਆ ਆ।
ਕੌਣ ਆ ਗਏ ਜੀ? ਹਾਂ,
ਓਏ ਹੋਏ ਹੋਏ ਹੋਏ, ਇਹਦਾ ਵਿਚਾਰਾ ਰੋਣ ਹੀ ਲੱਗ ਪਿਆ।
ਪਹਿਲਾਂ ਉਹਨੂੰ ਚੁੱਪ ਕਰਾਓ, ਸੁੱਤੇ ਪਏ ਵਿਚਾਰਾ ਉੱਠ।
ਸੁੱਤੇ ਮੈਨੂੰ ਨਵੇਂ ਨਵੇਂ ਚਿਹਰੇ ਦਿਖਾਤੇ, ਉਹ ਵਿਚਾਰਾ ਰੋਣ ਲੱਗ ਪਿਆ ਜੀ। ਆ ਸੁੱਤਾ ਉੱਠ ਕੇ ਆ ਇਹ। ਹੁਣ ਵਿਚਾਰੇ ਸੁੱਤੇ ਉੱਠ ਨਵੇਂ ਨਵੇਂ ਮੂੰਹ ਦੇਖਣੇ ਪੈ ਗਏ।
ਨਹੀਂ ਰੋਂਦਾ ਤਾਂ ਹੈ ਨਹੀਂ, ਸੁੱਤਾ ਉੱਠ ਕੇ ਵੀ ਨਹੀਂ ਰੋਂਦਾ ਹੈਗਾ ਉਦਾਂ ਤੇ।
ਨਹੀਂ ਨਹੀਂ, ਹੁਣ ਚਿਹਰੇ ਨਵੇਂ ਨਵੇਂ ਆ ਗਏ ਨਾ ਮੋਰੇ ਇੱਕੋ ਦਮ ਜ਼ਿਆਦੇ। ਹੈਲੋ ਹੈਲੋ, ਮੇਰੀ ਸ਼ਕਲ ਦੇਖ ਕੇ ਰੋਣ ਲੱਗ ਪੈਂਦਾ ਆ।
ਤਾਇਆ ਜੀ ਇੱਧਰ ਆ ਦੇਖੋ, ਇੱਧਰ ਵੱਡੇ ਤਾਇਆ ਜੀ।
ਹੈਲੋ
ਮੰਮੀ ਪਿੱਛੇ ਰਹੋ ਇੱਥੋਂ।
ਹੈਲੋ, ਉਹ ਤੇਜੀ ਤੇਜੀ
ਆ ਸੀਟੀਆਂ ਨਹੀਂ ਕਿ ਸਹੀ ਤੁਹਾਡੀਆਂ ਸੀਟੀਆਂ।
ਕਿੰਨੀ ਤੇਜੀ ਕਿੱਡੇ। ਉਹ ਦੇਖੋ ਮੇਰੀ ਸ਼ਕਲ ਦੇਖ ਕੇ ਰੋ- ਕੀ ਮੇਰੀ ਸ਼ਕਲ 'ਚ ਕੀ ਹੈ ਯਾਰ, ਮੇਰੀ ਸ਼ਕਲ ਦੇਖ ਕੇ ਰੋਣ ਲੱਗ ਪੈਂਦਾ ਵਿਚਾਰਾ।
ਵਲੋਗ ਬਣਾ ਲੱਗਾ ਤੁਹਾਡਾ।
ਓਏ ਚੁੱਪ ਕਰ ਦੇਗੇ ਹੁਣ ਦੱਸੋ ਤਾਂ ਪੜਨ ਆਏ ਕਿ ਰੋਲਾ ਪਾਉਣ ਆਏ ਆ? ਕਿਹੜਾ ਕਿਹੜਾ ਖੱਪ ਕਰਦਾ ਪਿਆ ਇੱਥੇ?
ਹਰਮਨ ਦੀ ਮੰਮੀ ਵੀ ਦੇਖ ਲੈ ਬਾਹਰ ਆ ਕੇ।
ਯਾਰ ਤੁਸੀਂ ਸੱਚੀ ਡਰ ਗਏ, ਮੈਂ ਤਾਂ ਮਜ਼ਾਕ ਕਰਦਾ, ਹੱਸੋ। ਮੈਂ ਤਾਂ ਤੁਹਾਡਾ ਮਜ਼ਾਕ ਹੀ ਕਰਦਾ ਯਾਰ, ਤੁਸੀਂ ਦੱਸਿਆ ਸਾਰੇ ਸੀਰੀਅਸ ਹੀ ਹੋ ਗਏ ਹੈਂ। ਆਇਆ ਆਇਆ, ਖੇਡੋ ਖੇਡੋ, ਆਰਾਮ ਨਾਲ ਰੋਲਾ ਪਾਓ। ਅੱਜ ਮੈਡਮ ਬਿਜ਼ੀ ਕੀਤੀ ਅਸੀਂ, ਪੜ੍ਹਾਈ ਕਰਨ ਦੀ ਲੋੜ ਨਹੀਂ ਹੈਗੀ, ਖੱਪ ਪਾਓ ਅੱਜ, ਠੀਕ ਆ? ਬੋਲਦੀ ਨਹੀਂ, ਖੱਪ ਪਾਓ ਸਾਰੇ ਜਾਣੇ, ਪੜ੍ਹਨਾ ਨਹੀਂ, ਮੈਡਮ ਬਿਜ਼ੀ ਕੀਤੀ ਹੋਈ ਅਸੀਂ, ਉਹਨੇ ਨਹੀਂ ਆਉਣਾ ਅੰਦਰ ਅੱਜ। ਓਏ ਇਹਨੂੰ ਵੀ ਨਾਲ ਲੈ ਜਾਣਾ।
ਬਾਏ ਕਰ ਦੋ, ਬਾਏ ਕਰ ਬਾਏ ਕਰ ਦੋ।
ਐਨਕਾਂ ਲਾਓ ਉਹਦੇ, ਨਹੀਂ ਤੇ ਮੇਰੀ ਸ਼ਕਲ ਦੇਖ ਕੇ ਰੋਣ ਲੱਗ ਪੈਣਾ ਉਹਨੇ। ਚਲੋ ਚਲੋ ਚੰਗਾ ਜੀ, ਚੱਲਦੇ ਹੁਣ, ਬਾਏ।
ਚਲੋ, ਉਹਨੂੰ ਪਛਾਣ ਪਿਆ ਪਿਆ।
ਹਾਂਜੀ ਆਇਓ ਜੀ, ਚਲੋ ਆਪਾਂ ਗੱਡੀ 'ਚ ਬਹਿ ਗਏ ਆ ਹੁਣ, ਆਇਓ ਬੈਠੋ।
ਫੋਨ ਲਾ ਕੇ ਰੱਖੋ ਮੇਰਾ ਨੈਟ।
ਉਹ ਤਾਇਆ ਜੀ ਨੂੰ ਬਾਏ ਬਾਏ ਕਰ ਦੋ। ਨਹੀਂ ਤਾਇਆ ਜੀ, ਤਾਇਆ ਜੀ ਓਏ ਤਾਇਆ ਜੀ ਜਾ, ਤਾਇਆ ਜੀ ਜਾਂਦੇ ਨਹੀਂ।
ਹੈਲੋ ਬਾਏ ਬਾਏ। ਤਾਏ ਨੂੰ ਨਹੀਂ ਕਰਨਾ, ਤਾਏ ਨੂੰ ਬਾਏ ਨਹੀਂ ਕਰਨੀ ਹੈਗੀ। Hello bye bye.
ਚਲੋ ਆਜੋ ਜੀ, ਬੈਠੋ ਜੀ।
ਲੋ ਜੀ, ਸਾਡੇ ਇੱਥੇ ਕਰਤਾਰਪੁਰ ਆਇਆ ਸੀਗਾ ਨਗਰ ਕੀਰਤਨ। ਇਹ ਹੈਗਾ ਆ ਮਾਤਾ ਗੁਜਰੀ ਜੀ ਦੇ ਜਨਮ ਦਿਨ ਦਾ ਜਨਮ ਦਿਨ ਤੇ ਇਹ ਆਇਆ ਪਟਿਆਲੇ ਤੋਂ ਇੱਥੇ ਨਗਰ ਕੀਰਤਨ।
ਜਨਮ ਦਿਨ ਦਾ। ਹਾਂ, ਤੇ ਅੱਜ ਹੈਗਾ ਇੱਥੇ ਕੀਰਤਨ ਦਰਬਾਰ ਵੀ
ਇੱਥੇ ਕੀਰਤਨ ਦਰਬਾਰ ਤੇ ਦੇਖੋ ਬਹੁਤ ਸੋਹਣਾ ਸਜਾਇਆ ਸੀ। ਸਾਡੇ ਇੱਥੇ ਹੈਗਾ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ
ਇੱਧਰਲੇ ਪਾਸੇ ਲੜੀਆਂ ਨੀ ਜਗਾਈਆਂ,
ਗੰਗਸਰ ਸਾਹਿਬ।
ਗੰਗਸਰ ਸਾਹਿਬ। ਤੇ ਆਹ ਦੇਖੋ ਇੱਧਰ ਰੌਣਕ ਬਹੁਤ ਆ, ਸਾਰਾ ਸਜਾਇਆ ਆ।
ਇੱਧਰਲੇ ਪਾਸੇ ਲੜੀਆਂ ਨੀ ਜਗਾਈਆਂ।
ਤੇ ਲਓ ਜੀ,
ਤੇ ਵਿੱਚ ਉਹਦੇ ਕਿੰਨੇ ਸੋਹਣੇ ਲੱਗੀਆਂ।
ਇੱਧਰ ਦੋਨਾਂ ਪਾਸੇ ਲਾਈਆਂ ਲੜੀਆਂ।
ਹਾਂਜੀ ਇੱਧਰ, ਹਾਂਜੀ ਇੱਧਰ ਦੋਨੋਂ ਪਾਸੇ ਲਾਈਆਂ ਹੋਈਆਂ ਆ ਲਾਈਟਾਂ।
ਇੱਧਰ ਪਿੱਛੇ ਨੀ ਜਗਾਈਆਂ।
ਕਨੈਕਸ਼ਨ।
ਆ
ਮੇਰਾ ਕੀਰਤਨ ਦਰਬਾਰ ਵੀ ਸ਼ੁਰੂ ਹੋ ਚੱਲਾ ਆ, ਕੀਰਤਨ ਦਰਬਾਰ ਸ਼ੁਰੂ ਹੋ ਜਾਣਾ।
ਹਾਂਜੀ
ਹੋਰ ਉਹਦਾ ਅੱਠ ਤੋਂ ਬਾਰਾਂ ਦਾ ਟਾਈਮ ਆ। ਆਹ ਦੇਖ ਇੱਥੇ, ਉਹ ਦੇਖ ਮੰਦਿਰ ਗੁਰਦੁਆਰਾ ਕਿਤੇ ਸਜਾਇਆ।
ਹਾਂਜੀ, ਉਹ ਦੇਖੋ ਜੀ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਸਜਾਇਆ ਹੋਇਆ ਇਹਨਾਂ ਨੇ।
ਚੱਲ ਨਹੀਂ ਚੱਲਣਾ ਪ੍ਰੋਗਰਾਮ, ਕੱਲ ਦਿਨੇ ਦੇਖ ਲਿਓ।
ਹਾਂਜੀ
ਕਹਿੰਦੀ ਆਣਾ ਵਾ ਰਾਤ ਨੂੰ, ਮੈਂ ਕਿਹਾ ਨਹੀਂ ਨਹੀਂ ਰਾਤ ਨੂੰ ਕਿੱਥੇ।
ਰਾਤ ਨੂੰ ਔਖਾ ਹੋ ਜਾਂਦਾ ਨਾ ਫਿਰ ਆਉਣਾ।
ਕੱਲ ਮੈਂ ਕਿਹਾ ਦਿਨੇ ਦੇਖ ਲਿਓ ਇੱਥੇ
ਚਲੋ ਆਹ ਦੇਖ ਕੀ ਆਇਆ ਸਰ।
ਲਓ ਜੀ ਇੱਧਰ ਦੇਖੋ ਜੀ।
ਨਹੀਂ ਨਹੀਂ, ਮੈਂ ਕਿਹਾ ਕੱਲ ਦਿਨੇ ਦੇਖ ਲਿਓ,
ਵਾਓ।
ਆਹ ਦੇਖੋ ਇੱਧਰ
ਇੱਥੇ ਬਣੂਗਾ ਦਿਨੇ।
ਲਓ ਜੀ ਬਣਾਓ ਜੀ ਇੱਧਰੋਂ।
ਹਜੇ ਨਹੀਂ ਹੈਗਾ, ਹਜੇ ਤਾਂ ਸ਼ੁਰੂ ਨਹੀਂ ਹੋਇਆ ਹੈਗਾ।
ਨਹੀਂ ਸ਼ੁਰੂ ਹੋਇਆ, ਕੱਲ ਨੂੰ ਕਰਨਗੇ।
ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਘਰੇ। ਕਿੱਦਾਂ ਜੀ? ਲਓ ਜੀ, ਆਪਾਂ ਆ ਗਏ ਆ ਜੀ ਘਰ ਵਾਪਸੀ।
ਹਾਏ ਹੋਰ
ਚਲੋ ਜੀ,
ਠੰਡ ਲੱਗਦੀ
ਆ ਜਾਓ ਜੀ।
ਕਿੱਦਾਂ ਬਈ?
ਚਲੋ ਅੱਛਾ, ਮੇਰੀ ਗੱਲ ਸੁਣੋ ਵੀ ਪਹਿਲਾਂ ਇੱਕ ਕੰਮ ਕਰੋ, ਮੈਂ ਜਾਣਾ ਆ ਅੱਜ ਤੇ ਆਪਣੇ ਫਰੈਂਡ ਦਾ ਬਰਥਡੇ ਆ, ਪਤਾ ਨਹੀਂ ਉੱਥੇ ਕਿੰਨਾ ਟਾਈਮ ਲੱਗਣਾ, ਕੀ ਪ੍ਰੋਗਰਾਮ ਹੋਣਾ, ਤੇ ਤੁਸੀਂ ਬਲੌਗ ਦਾ ਕਰ ਦਿਓ ਇੱਥੇ ਹੀ ਐਂਡ। ਬਲੌਗ ਆਪਣਾ ਕਾਫੀ ਹੋ ਗਿਆ ਆ।
ਹਾਂਜੀ
ਓਏ ਹਟ ਜਾਓ ਯਾਰ, ਚੁੱਪ ਕਰੋ ਦੋ ਮਿੰਟ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਤੁਸੀਂ ਸਾਨੂੰ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਚੰਗੇ ਲੱਗਦੇ ਆ, ਕਿੱਦਾਂ ਦੇ ਲੱਗਦੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਨੂੰ ਵੀ ਪਤਾ ਲੱਗੇ ਬਈ ਸਾਡੇ ਜਿਹੜੇ ਸਬਸਕ੍ਰਾਈਬਰ ਆ ਵੀ ਸਾਨੂੰ ਉਹ ਪਸੰਦ ਕਰਦੇ ਆ, ਹਨਾ, ਵੀ ਕੀ ਹੈਗਾ ਉਹਨਾਂ ਦੇ ਵਿੱਚ।
ਬਿਲਕੁਲ, ਹਾਂ ਹਾਂ, ਚਲੋ ਨਵੇਂ ਬਲੌਗ 'ਚ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.